ਦਰਸ਼ਨ ਸਿੰਘ ਇਹ ਜੀ ਬੇੜਾ ਹੈ ਮੇਰਾ ਉਹ ਜੀ ਜਦੋਂ ਉੱਥੋਂ ਗਿਆ ਦਿਹਾੜੀ ਬੰਬੇ ਰਿਆ ਤੇ ਫੇਰ ਉੱਥੋਂ ਨਾਲ ਮੁੰਡਿਆਂ ਦੇ ਚੜ ਗਿਆ ਮੁੰਡੇ ਹੋਰ ਵੀ ਹਨ ਜਾਣ ਨਾਲੇ ਤੇ ਬਸ ਜਦੋਂ ਉੱਥੇ ਕਮਰੇਚ ਗਿਆ ਪਤਾ ਨਹੀਂ ਫਿਰ ਕੀ ਹੋਇਆ ਤੇ ਫੇਰ ਉੱਥੇ ਬਿਮਾਰ ਹੋ ਗਿਆ ਬਿਮਾਰ ਹੋ ਗਿਆ ਤੇ ਫੇਰ ਉੱਥੇ ਹੀ ਦੋ ਦਿਨ ਖਰੇ ਉਹਨਾਂ ਨੇ ਕਿਤੇ ਕਮਰੇਚ ਪਾਈ ਰਗਾ ਫੇਰ ਦਾਹਲ ਕਰਾਇਆ ਤੇ ਹੁਣ ਉਹ ਮੁੰਡੇ ਵੀ ਉੱਥੋਂ ਆਲੂ ਲਗਾ ਰਹੇ ਤੇ ਹੁਣ ਅਹੀ ਹੀ ਕਰੀਏ ਵੀ ਸਾਨੂੰ ਤੇ ਕੋਈ ਅਸਰ ਨਹੀਂ ਰਿਹਾ ਨਾ ਨਾ ਕੋਈ ਉੱਥੇ ਬੰਦਾ ਹੀ ਹੈ ਸਾਡਾ ਸਾਡੀ ਕੋਈ ਪੇਸ਼ ਨਹੀਂ ਜਾਂਦੀ ਜਾਂ ਤੇ ਕੋਈ ਸਰਕਾਰ ਸਾਡੀ ਮਤ ਕਰੇ ਤੇ ਫੇਰ ਹੀ ਛੋਟਾ ਵਾਸੀ ਨਾ ਭਾਂਦੇ ਇੱਧਰ ਆ ਸਕਕੇ ਤੇ ਜੇ ਕਿਤੇ ਜਾਨ ਵੱਜ ਜਾ ਉਹਦੀ ਤੇ ਉੱਥੇ ਤੇ ਹੁਣ ਕੋਲ ਕੋਈ ਵੀ ਨਹੀਂ ਨਾ ਕੋ ਕੋਲ ਜਾਂਦਾ ਹੀ ਉਹ ਇਹ ਇੱਥੋਂ ਕਿ ਆਜ ਭਾਜੀ ਇੱਥੋਂ ਕਹਤਵਾਰ ਦਾ ਗਿਆ ਤੇ ਗਾਂਹ ਜਾ ਕੇ ਅੱਜ ਦੇ ਦਿਨ ਪੜਿਆ ਜੀ ਰਾਤ ਦੇ 11 ਵਜੇ ਹੁਣ ਵੀ ਚੰਗਾ ਪੜਾ ਕੀਤਾ ਵੀ ਮੈਂ ਪੜ ਗਿਆ ਕੋਈ ਟੈਨਸ਼ਨ ਨਹੀਂ ਲੈਣੀ ਜਿਉਂ ਡਾਲੀ ਗਿਆ ਹਜੇ ਇੱਥੋਂ ਤੇ ਖਬਰ ਹਾਂ ਕੋਈ ਦਿਨ ਦਾ ਹੀ ਨਹੀਂ ਖਬਰ ਜਿੱਦਾਂ ਦੇ ਗਏ ਆਏ ਤੇ ਕੋਈ ਦਿੰਦਾ ਹੀ ਨਹੀਂ ਇਹੋ ਹੀ ਆਂਦੇ ਰਾਤ ਇਹਨੂੰ ਕੁਝ ਹੋ ਗਿਆ ਰਾਤ ਹੀ ਹੋ ਗਿਆ ਕਦੀ ਆਂਦੇ ਨੇ ਬਾਹਰ ਦਾ ਕੋਈ ਨੁਕਸ ਪੈ ਗਿਆ ਕਦੀ ਕੋਜ ਕਦੀ ਕੋਜ ਜੈਨੇ ਆਉਂ ਵੀ ਆਏ ਤੇ ਤਿੰਨ ਤਿੰਨ ਤੋਂ ਨਕਰੇ ਪਾਈ ਰੱਖਿਆ ਚਾਰ ਦਿਨ ਖਬਰ ਉਹਨਾਂ ਜਿੰਨਾ ਘੜਿਆ ਜੇ ਉਹਨਾਂ ਹੀ ਦਿੱਤਾ ਇੱਥੇ ਆੜੇ ਡੇਰੇ ਤੂੰ ਮੈਂ ਮੁੰਡਾ ਤੇ ਗਵਾਂਡਾ ਹਨ ਤੇ ਇੱਕ ਇਦਾਂ ਬਰਸਾਤ ਵਾਲ ਦਾ ਮੁੰਡਾ ਇਹ ਮਾਮੇ ਪੂਆ ਦੇ ਗਏ ਹਨ ਤੇ ਉਹਨਾਂ ਹੀ ਇਹਨੂੰ ਖੜਿਆ ਫੋਨ ਕਰ ਕਰਕੇ ਪਾਰੀ ਆਸਤਾਰ ਹੈ ਕੋਈ ਤੇ ਉਹਦੇ ਤੇ ਉਹਨਾਂ ਨੇ ਦਾਹਲ ਕਰਾਇਆ ਤੇ ਇਹ ਹੋ ਜਾਣੇ ਆ ਮੇਰਾ ਡਾ ਮੁੰਡਾ ਆਜੇ ਆਪਣੇ ਘਰ ਰੋਜੀ ਬਾਜੀ ਇਹ ਕੁਝ ਨਹੀਂ ਕੇ ਕੋ ਮੰਗਦੇ ਪਤੀ ਆ ਮੈਂ ਰਾਜੀ ਬਾਹਾਂ ਦੇ ਸਾਹਮਣੇ ਗਿਆ ਤੇ ਆਪਣੀ ਮਰਜ਼ੀ ਨਾਲ ਹੀ ਇਹ ਵਾਰ ਪਰ ਮੈਂ ਤੈਨੂੰ ਕਹਾਂ ਤਾਂ ਹਾਂ ਚੱਲ ਤੂੰ ਇੱਥੇ ਹੀ ਕੰਮ ਕਰੀ ਜਾਓ ਤੇ ਨਾ ਜਾ ਤੂੰ ਅੱਛਾ ਤੇ ਉਹ ਫਿਰ ਤੁਹਾਨੂੰ ਪਤਾ ਆਪਣੀਆਂ ਮਰਜ਼ੀਆਂ ਵਾਲੇ ਨੇ ਜ਼ਮੀਨ ਹੈਈ ਸਾਡੇ ਕੋਈ ਕੋਈ ਕੁਣ ਲੱਗ ਲੱਡੇ ਲੱਡੇ ਲੱਗ ਲੱਡੇ ਲੱਗ ਇਹੋ ਉਹਨਾਂ ਨੂੰ ਫੋਨ ਨਹੀਂ ਚੁੱਕਦੇ ਲੱਗੇ ਨਹੀਂ ਹੁਣ ਉੱਥੇ ਦਾ ਇਹਨਾਂ ਨੂੰ ਐਦਾਂ ਫੋਨ ਚੁੱਕਿਆ ਮੁੜ ਕੇ ਫੋਨ ਹੀ ਨੀ ਕੱਲ ਪਰਸੋਂ ਦਾ ਚੁੱਕਦੇ ਹੁਣ ਤੇ ਇਦਾਂ ਹੀ ਆ ਉਹਨਾਂ ਨੂੰ ਗਾਂਹ ਜਾਣੀ ਨਹੀਂ ਦਿੰਦੇ ਜਿਹੜੇ ਜਾਣ ਨਹੀਂ ਜੀ ਦਿੰਦੇ ਕਿਸੇ ਨੂੰ ਆਉਂਦੇ ਨੇ ਜਿਹੜੇ ਦਾਲ ਕਰਾ ਕੇ ਗਏ ਨੇ ਉਹਨਾਂ ਨੂੰ ਲਿਆਓ ਉਹਨਾਂ ਦੇ ਸੈਣ ਕਰਨੇ ਨੇ ਇਹ ਮੇਰੇ ਪਿੰਡ ਤੋਂ ਆ ਜੀ ਸਾਬਕਾ ਸਰਪੰਚ ਮਾੜੀ ਬੁੱੱਚਾ ਬੱਬੂ ਜੀ ਤੁਹਾਨੂੰ ਪਰਸੋਂ ਦੱਸਿਆ ਚੌਥ ਭਾੜੇ ਤੇ ਜਾਣ ਰਿਹਾ ਤੇਨੂੰ ਆਵਾਜ਼ ਮਾਰੀ ਤੇ ਵਿਸਲ ਕੋੜੇ ਜੇ ਵਿਚਾਰ ਅਟਕੁਰੇ ਜੇ ਲਈ ਜਾਵੇ ਪਤਾ ਨਹੀਂ ਵੀ ਬੰਦਾ ਸਾਡਾ ਬਾਹਰ ਗਿਆ ਕਰ ਲਓ ਫੇਹਾਨ ਕੇ ਸਾਰਾ ਪੁੱਛਿਆ ਨੂੰ ਵੀ ਗੱਲ ਕੀ ਹੋਈ ਆ ਕਹਿੰਦੇ ਵੀ 17 ਤਰੀਕ ਨੂੰ ਇੱਥੋਂ ਗਿਆ 16 ਨੂੰ ਘਰੋਂ ਗਿਆ ਤੇ 17 ਨੂੰ ਬੰਬੇ ਉਹ ਚੜ ਗਿਆ ਤੇ ਮੁੰਡੇ ਜਿਹੜੇ ਇੱਥੋਂ ਸਾਡੇ ਤਿੰਨੋਂ ਆ ਇੱਕ ਇੱਥੇ ਸਾਡੇ ਗਵੰਢੋਂ ਆ ਤੇ ਦੋ ਉਹਦਾ ਮਾਮੇ ਦੇ ਮੁੰਡੇ ਇੱਕ ਭੂਆ ਦੇ ਮੁੰਡੇ ਉਹ ਮੁੰਡੇ ਤੇ ਉਹਨਾਂ ਦੇ ਕੋਲ ਚਲ ਗਿਆ ਉੱਥੇ ਬਹੁਤ ਵਧੀਆ ਪਹੁੰਚ ਗਿਆ ਉੱਥੇ ਜਾ ਕੇ ਕੋਈ ਬਿਮਾਰ ਹੋ ਗਿਆ ਵਾਏ ਦੋ ਦਿਨ ਉਹਨਾਂ ਦੇ ਕੋਲ ਬਿਮਾਰ ਰਿਹਾ ਤੀਜੇ ਦਿਨ ਉਹਨਾਂ ਨੇ ਹਸਪੀਟਲ ਦੇ ਵਿੱਚ ਦਾਖਲ ਕਰਾਇਆ ਜੀ ਦਾਖਲ ਕਰਾ ਕੇ ਇੱਕ ਦਿਨ ਤੇ ਲੱਗੇ ਰਹੇ ਆ ਪਰ ਉਸ ਤੋਂ ਬਾਅਦ ਉਹ ਵੀ ਬੰਦੇ ਉੱਥੋਂ ਫਰਾਰ ਹੋ ਗਏ ਇਹਨੂੰ ਛੱਡ ਕੇ ਇਹ ਇਕੱਲਾ ਹੀ ਹਸਪੀਟਲ ਆਸੇ ਪਾਸੇ ਕੋਈ ਗੰਡ ਧੁੱਪ ਕਰਕੇ ਅਸੀਂ ਪਤਾ ਕੀਤਾ ਵੀ ਹਸਪੀਟਲ ਦੇ ਵਿੱਚ ਇਕੱਲੇ ਅੰਦਰ ਕਿਸੇ ਨੂੰ ਨਹੀਂ ਉਹ ਜਾਣ ਦਿੰਦੇ ਜਾਰਡਨ ਦੇ ਵਿੱਚ ਆਏ ਤੇ ਇਹ ਕਰਕੇ ਅਸੀਂ ਤੇ ਪ੍ਰਸ਼ਾਸਨ ਕੋਲ ਮੰਗ ਕਰਦੇ ਆਂ ਵੀ ਇਹਨਾਂ ਬੰਦੇ ਬਹੁਤ ਮਾਤਲੂ ਆ ਤੇ ਗਰੀਬ ਆ ਇਹਨਾਂ ਬੰਦਿਆਂ ਦੀ ਬਾਹ ਫੜੀ ਜਾਵੇ ਤੇ ਉੱਥੇ ਜਾਰਡਨ ਦੇ ਵਿੱਚ ਕੋਈ ਨਾਤਾ ਜੋੜ ਕੇ ਤੇ ਉਹ ਮੁੰਡੇ ਨੂੰ ਇੱਥੇ ਘਰ ਪਹਚਾਇਆ ਜਾਵੇ ਕਿਸੇ ਤਰੀਕੇ ਕੋਈ ਵੀ ਜਿਹੜੀ ਹੈਲਪ ਸਰਕਾਰ ਕਰੇ ਜਾਂ ਕੋਈ ਸੈਕਟਰ ਸਰਕਾਰ ਕਰ ਸਕਦੀ ਤੇ ਕਰੇ ਜੇ ਕੋਈ ਸੰਸਤਾ ਹੋਵੇ ਤੇ ਉਹ ਵੀ ਕਰ ਸਕਿਆ ਜੇ ਕੋਈ ਹੈਲਪ ਕਰ ਸਕਦੀ ਹੈ ਕਰ ਸਕਦਾ ਦੱਸ ਰਹੇ ਬਹੁਤ ਮਾੜੀ ਆ ਸਿਹਤ ਕੋਈ ਏਡੀ ਵਧੀਆ ਕੰਡੀਸ਼ਨ ਨਹੀਂ ਗੀ ਇਹ ਏਡੂ ਕੋ ਬੜੀਆ ਕੰਡੀਸ਼ਨ ਵਾਲੀ ਗੱਲ ਨਹੀਂ ਗਈ ਪਰ ਫੇ ਵੀ ਚਲੋ ਸਾਨੂੰ ਇਹ ਆ ਵੀ ਜੇ ਬੰਦਾ ਉੱਥੇ ਹਾਜ਼ਰ ਕੋਈ ਸਰਕਾਰ ਕੋਈ ਉਪਰਾਲਾ ਕਰੇ ਤੇ ਕੋਈ ਬੰਦਾ ਬਸ ਸਕੇ ਹਾਲਾਤ ਇਹੋ ਘਰ ਦਾ ਵੇਖਿਆ ਤਾਂ ਸਾਰਾ ਬੰਦਾ ਆ ਨਾ ਕੋਈ ਏਡੀ ਕੀ ਗੱਲ ਨਹੀਂ ਗਈ ਮਾਹ ਰੋਟੀ ਪਾਣੀ ਦਾ ਹੀ ਚੱਲਦਾ ਗੁਜ਼ਾਰਾ ਇਕੱਲਾ ਇਕੱਲਾ ਸਵਸਵਾ ਇਕੱਲਾ ਪੈੜੀ ਇਹ ਵਿਚਾਰਾਂ ਦੀ ਤੇ ਮੁੰਡਾ ਵਿਚਾਰਾ ਦੋ ਤਿੰਨ ਮੱਝਾਂ-ਬੁੱਝਾਂ ਰੱਖੀਆਂ ਵੇਚ ਵਟ ਕੇ ਤੇ ਗਿਆ ਹੀ ਤੇ ਪੱਲੇ ਕੱਖ ਨਹੀਂ ਲੱਗਾ ਜੀ ਉੱਤੇ